ਉਹ ਪਸ਼ੂ ਬਹੁਤ ਹੌਂਕਦੇ ਸੀਗੇ ਤੇ ਗਰਮੀ ਵੀ ਅੱਤ ਦੀ ਪੈਂਦੀ ਸੀ ਤੇ ਕਿਲੋ ਕਿਲੋ ਦੁੱਧ ਘਟਾ ਗਈਆਂ ਸੀ। ਤੇ ਆਹ ਵੇਖੋ, ਐ ਨਜ਼ਾਰੇ ਨਾਲ ਗਾਲਾ ਪੱਟਿਆ, ਕੋਈ ਥਾਂ ਐਡਾ ਗਿੱਲਾ ਨਹੀਂ। ਫੁਹਾਰੇ ਚੱਲ ਰਹੇ ਆ ਐ ਆਰਾਮ ਨਾਲ। ਆਹ ਵੇਲਾ ਵੱਛੀ ਆਹ ਤਾਂ ਇਹਨਾਂ ਨੇ ਮੂਤਿਆ ਮਾਤਿਆ ਕਰਕੇ ਗਿੱਲਾ ਹੋ ਗਿਆ ਥਾਂ, ਤੇ ਨਹੀਂ ਆਹ ਵੇਲਾ ਜਮਾਂ ਸੁੱਕਾ ਥਾਂ। ਤੇ ਪੱਖਾ ਲਾ ਦਿਓ ਇੱਕ ਨਾਲ ਆਏ ਤੇ ਵਧੀਆ ਐ ਮੌਜ ਨਾਲ ਪਸ਼ੂ ਬੈਠੇ ਆ। ਸਿਰਫ ਤਿੰਨ ਫੁਹਾਰੇ ਪੰਦਰਾਂ ਸੌ ਚ। ਤੇ ਉਹ ਵੇਲਾ ਝੋਟੀ ਨੇ ਵੀ ਗਾਲਾ ਪੱਟ ਲਿਆ ਤੇ ਕਿੱਥੇ ਹੌਂਕੀ ਜਾਂਦੀਆਂ ਸੀਗੀਆਂ ਤੇ ਐਂ ਮੌਜਾਂ ਕਰਦੀਆਂ। ਪੰਜ ਵਜੇ ਤੱਕ ਹੁਣ ਚਲਾਉਣੇ ਆ, ਬਾਰਾਂ ਵਜੇ ਛੱਡਤੇ ਆ।